ਬਠਿੰਡਾ ਦੇ ਟਰਾਂਸਪੋਰਟ ਨਗਰ ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਹੋਈਆਂ ਸਨ ਦੋ ਲੱਖ ਚੌਂਤੀ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ। ਪੁਲਿਸ ਵੱਲੋਂ ਬੈਕਵਰਡ ਲਿੰਕ ਖੰਗਾਲਦੇ ਹੋਏ ਪੰਜ ਸਾਲਾਂ ਬਾਅਦ ਗੁਜਰਾਤ ਤੋਂ ਕੀਤੇ ਤਿੰਨ ਗ੍ਰਿਫਤਾਰ, ਇੱਕ ਦੀ ਗ੍ਰਿਫਤਾਰੀ ਬਾਕੀ, ਐਸਐਚਓ ਥਰਮਲ ਨੇ ਦਿੱਤੀ ਜਾਣਕਾਰੀ। ਮੰਗਲਵਾਰ ਨੂੰ ਪੰਜ ਵਜੇ ਦੇ ਲਗਭਗ ਐਸਐਚਓ ਥਰਮਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਥਰਮਲ ਦੇ ਏਰੀਏ ਦੇ ਵਿੱਚ ਦੇ ਵਿੱਚ ਪੈਂਦੇ ਟਰਾਂਸਪੋਰਟ ਨਗਰ ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਲੱਖ ਚੌਂਤੀ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਸਨ, ਜਿਸ ਦੇ ਵਿੱਚ ਹੁਣ ਥਾਣਾ ਥਰਮਲ ਦੀ ਪੁਲਿਸ ਆਪਣਾ ਪਾਰਟੀ ਵੱਲੋਂ ਬੈਕਵਰਡ ਲਿੰਕ ਖੰਗਾਲਦੇ ਹੋਏ ਗੁਜਰਾਤ ਤੋਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਮਾਮਲੇ ਦੇ ਵਿੱਚ ਅਤੇ ਇਹ ਪੰਜ ਸਾਲਾਂ ਬਾਅਦ ਇਹਨਾਂ ਦੀ ਹੁਣ ਗ੍ਰਿਫਤਾਰੀ ਹੋਈ ਹੈ। ਉਹਨਾਂ ਕਿਹਾ ਕਿ ਇੱਕ ਵਿਅਕਤੀ ਦੀ ਹਜੇ ਤੱਕ ਆਪਣਾ ਇਹਨਾਂ ਵੱਲੋਂ ਗ੍ਰਿਫਤਾਰੀ ਬਾਕੀ ਦੱਸੀ ਹੈ। ਉਹਨਾਂ ਕਿਹਾ ਕਿ ਇਹਨਾਂ ਦਾ ਤਿੰਨ ਦਿਨਾਂ ਦਾ ਪੁਲਿਸ ਵੱਲੋਂ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਅੱਜ ਇਹਨਾਂ ਦਾ ਰਿਮਾਂਡ ਖਤਮ ਹੋ ਗਿਆ ਤੇ ਅੱਜ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਥਾਣਾ ਥਰਮਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਲੱਖ ਚੌਂਤੀ ਹਜ਼ਾਰ ਨਸ਼ੀਲੀਆਂ ਗੋਲੀਆਂ ਦੇ ਮਾਮਲੇ ਦੇ ਵਿੱਚ ਤਿੰਨ ਲੋਕਾਂ ਨੂੰ ਗੁਜਰਾਤ ਤੋਂ ਪੰਜ ਸਾਲਾਂ ਬਾਅਦ ਥਾਣਾ ਥਰਮਲ ਦੀ ਪੁਲਿਸ ਪਾਰਟੀ ਲੈ ਕੇ ਆਈ ਹੈ, ਜਿਸ ਦੇ ਵਿੱਚ ਇੱਕ ਦੀ ਹਜੇ ਤੱਕ ਗ੍ਰਿਫਤਾਰੀ ਬਾਕੀ ਹੈ ਅਤੇ ਅੱਜ ਇਹਨਾਂ ਦਾ ਤਿੰਨ ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਆਪਣਾ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਇਹ ਸਾਰੀ ਜਾਣਕਾਰੀ ਐਸਐਚਓ ਥਰਮਲ ਸੁਖਵਿੰਦਰ ਸਿੰਘ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਕਿਹਾ ਕਿ ਪੁਲਿਸ ਨਸ਼ੇ ਨੂੰ ਲੈ ਕੇ ਕਿਸੇ ਵੀ ਵਿਅਕਤੀ ਨੂੰ ਨਹੀਂ ਬਖਸ਼ੇਗੀ। ਪੰਜ ਸਾਲਾਂ ਬਾਅਦ ਇਹਨਾਂ ਵਿਅਕਤੀਆਂ ਨੂੰ ਹੁਣ ਗੁਜਰਾਤ ਤੋਂ ਪੁਲਿਸ ਚੱਕ ਕੇ ਲਿਆਈ ਹੈ ਅਤੇ ਇਹਨਾਂ ਦਾ ਤਿੰਨ ਦਿਨਾਂ ਦਾ ਰਿਮਾਂਡ ਲਿਆ ਗਿਆ ਸੀ ਤੇ ਅੱਜ ਇਹਨਾਂ ਦਾ ਤਿੰਨ ਦਿਨਾਂ ਦਾ ਰਿਮਾਂਡ ਖਤਮ ਹੋਇਆ ਤੇ ਅੱਜ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ।
ਇਹ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਤੇ ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, ਐਸਐਚਓ ਥਰਮਲ, ਜ਼ਿਲ੍ਹਾ ਬਠਿੰਡਾ। ਇਹ ਦੋ ਹਜ਼ਾਰ ਉੱਨੀ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ ਉਨੱਤਰ ਬਟਾ ਦੋ ਹਜ਼ਾਰ ਉੱਨੀ। ਉਦੋਂ ਟਰਾਂਸਪੋਰਟ ਨਗਰ ਦੇ ਵਿੱਚੋਂ ਦੋ ਲੱਖ ਚੌਂਤੀ ਹਜ਼ਾਰ ਨਸ਼ੀਲੀਆਂ ਗੋਲੀਆਂ ਦੀ ਬਰਾਮਦਗੀ ਹੋਈ ਸੀ। ਇਹ ਗੋਲੀਆਂ ਸੀ ਟਰਾਮਾਡੋਲ ਗੋਲੀਆਂ ਸੀਗੀਆਂ ਤੇ ਇਹਦੇ ਵਿੱਚ ਦਾ ਸਾਲ ਦੋ ਹਜ਼ਾਰ ਉੱਨੀ ਵਿੱਚ ਹੀ ਧਾਰਾ ਉਨੱਤੀ ਐਨਡੀਪੀਐਸ ਐਕਟ, ਜਿਹੜਾ ਬੈਕਵਰਡ ਲਿੰਕ ਹੁੰਦਾ, ਉਹਦੇ ਤਹਿਤ ਚਾਰ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਸੀ। ਉਹ ਚਾਰੇ ਗੁਜਰਾਤ ਦੇ ਸੀਗੇ, ਅਰਵਿੰਦ ਭਾਈ, ਮੁਕੇਸ਼ ਭਾਈ ਪਟੇਲ, ਬਰਮਲ ਭਾਈ ਤੇ ਰਮੇਸ਼ ਭਾਈ। ਤੇ ਮਾਨਯੋਗ ਐਸਐਸਪੀ ਬਠਿੰਡਾ ਜੀ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਪੰਜਾਂ ਸਾਲਾਂ ਬਾਅਦ ਗੁਜਰਾਤ ਤੋਂ ਗ੍ਰਿਫਤਾਰ ਕੀਤਾ ਗਿਆ।
ਕਿੰਨੇ ਵਿਅਕਤੀ ਨੇ ਤੇ ਇਹ ਵੀ ਇਹਨਾਂ ਨਾਲ ਹੋਰ ਵੀ ਬੰਦਾ ਹੈਗਾ ਕਿ ਸਾਰੇ?
ਇਹਨਾਂ ਚਾਰਾਂ ਵਿੱਚੋਂ ਕੁੱਲ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਅਰਵਿੰਦ ਭਾਈ ਪਟੇਲ ਤੇ ਮੁਕੇਸ਼ ਭਾਈ, ਸ਼ੰਕਰ ਭਾਈ ਤੇ ਪਟੇਲ ਬਰਮਲ ਭਾਈ, ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਉਹ ਘਰੇ ਮਿਲਿਆ ਨਹੀਂ।
ਇਹਨਾਂ ਦੇ ਹੋਰ ਵੀ ਮੁਕੱਦਮੇ ਹੈਗੇ ਪਹਿਲਾਂ?
ਨਹੀਂ, ਇਹਨਾਂ ਦੇ ਉੱਥੇ ਫਿਲਹਾਲ ਗੁਜਰਾਤ ਦੇ ਵਿੱਚ ਤਾਂ ਕੋਈ ਹੋਰ ਮੁਕੱਦਮੇ ਹੈ ਨਹੀਂ ਤੇ ਪੰਜ ਸਾਲ ਪਹਿਲਾਂ ਦਾ ਇਹ ਸਾਰਾ ਸੀਗਾ।
ਰਿਮਾਂਡ ਵੀ ਹਾਸਲ ਕੀਤਾ ਇਹਨਾਂ ਦਾ?
ਆ ਰਿਮਾਂਡ ਲੈਣ ਦਾ, ਪੁਲਿਸ ਰਿਮਾਂਡ ਲਿਆ।
ਕਿੰਨੇ ਦਿਨ ਦਾ ਜੀ?
ਤੇ ਤਿੰਨ ਦਿਨ ਦਾ ਲਿਆ ਸੀ, ਜੋ ਕਿ ਅੱਜ ਖਤਮ ਹੋਣ ਜਾ ਰਿਹਾ। ਹੁਣ ਜੁਡੀਸ਼ੀਅਲ ਰਿਮਾਂਡ ਲੈ ਕੇ ਇਹਨੂੰ ਜੁਡੀਸ਼ੀਅਲ ਕਸਟਡੀ ਬੰਦ ਕਰਾਉਣ ਜਾ ਰਹੇ।